ਖੋਲ ਵੀ ਰਲ ਕੇ।
ਕਰਤਾ ਕੰਮ ਚਾਲੂ?
ਹਾਂ, ਕਰਤਾ।
ਪੈਸਿਆਂ ਦੇ ਆਊ ਲੱਥਣਗੇ।
ਲੱਥਣਗੇ।
ਹਾਂਜੀ, ਆ ਵੀ ਪੀਸ ਜਿਹੜੇ ਨਾ ਉਦੋਂ ਤੋਂ ਬਾਅਦ ਨਵੇਂ ਪੀਸ ਹੁਣ ਆਏ ਬਣ ਕੇ।
ਮੈਨੂੰ ਲੱਗਦਾ
ਆ ਮੈਂ ਜਿਹੜਾ ਜਿੱਦਾਂ ਆਪਾਂ
ਆ ਜਿੰਨੇ ਸੋਹਣੇ ਓਨੇ ਮਹਿੰਗੇ ਨਾ ਧੀਏ। ਪੈਸੇ ਤੇ ਹੈਗੇ ਆ, ਕੱਲੇ ਲੀੜੇ ਲੈ ਲੈਣੇ ਆ।
ਕੱਟ ਵਾਲੀ ਚੀਜ਼ ਦੇ ਵਿੱਚ ਪੀਸ ਬੜੇ ਸੋਹਣੇ ਪੀਸ ਬਣ ਗਏ ਆ। ਇਹਨਾਂ ਨਾਲ ਦੁਪੱਟੇ ਵਗੈਰਾ ਵੀ ਸਾਰੇ ਰੈਡੀ ਹੈ।
ਚੀਜ਼ਾਂ ਸੋਹਣੀਆਂ।
ਆ ਦੇਖੋ, ਤੁਹਾਡਾ ਉਦੋਂ ਦਾ ਟੇਸਟ ਪਤਾ ਲੱਗ ਗਿਆ, ਤੁਹਾਡੇ ਕੀ ਚੀਜ਼ ਹੀ ਉਹ ਖੁੱਲੀ ਜਿਹੜੀ ਤੁਹਾਡੇ ਮਨ ਨੂੰ ਭਾਏ।
ਉਹ ਗੱਲ ਸਹੀ ਕੀਤੀ ਭਾ ਨੇ, ਕਹਿੰਦਾ ਟੇਸਟ ਪਤਾ ਲੱਗ ਗਿਆ ਤੁਹਾਡਾ।
ਇੱਕ ਅੱਧੀ ਆ ਵੀ ਸ਼ੇਡ ਦੇਖਿਓ, ਪੀਚ ਕਲਰ।
ਆ ਤੇ ਸਭ ਤੋਂ ਆ ਸ਼ੇਡ।
ਤੇ ਇਹੋ ਲੈ ਲਾ ਜੇ ਇਹੋ ਪਸੰਦ ਆ ਤਾਂ।
ਇਸ ਨੂੰ ਬਾਹਰ ਜਾਣਾ ਹੀ।
ਇਹੋ ਲੈ ਲਓ, ਆ ਸੋਹਣਾ ਉਹਦੇ।
Seriously, best.
ਇਸ ਤੋਂ ਬਾਹਰ ਜਾ ਕੇ ਝਿੜਕਾਂ ਖਾਣੀਆਂ ਆਂਟੀਆਂ ਨਾਲ।
ਨਹੀਂ ਜੀ, ਸਾਡੀ ਭੈਣ ਵੱਲੋਂ
ਉਧਰ ਗੜਬੜ ਹੋ ਚੱਲੀ ਸੀ।
ਬੈਸਟ ਕਿਹਾ ਗਿਆ ਤੇ ਫਿਰ ਬੈਸਟ ਤੇ ਬੈਸਟ ਹੀ ਰਹੂਗਾ।
ਉਹ ਪਹਿਲਾਂ ਨਹੀਂ।
Okay mother.
ਬਾਅਦ ਚੋਂ ਆਇਆ ਕਿ ਨਹੀਂ ਕੱਲੇ ਕੱਲੇ ਪੀਸ ਹੀ?
ਨਹੀਂ, ਪਰ ਜਿੱਦਾਂ ਜਿਹੜਾ ਰਿਟਰਨ ਆ ਨਾ, ਅਸੀਂ ਇੰਨਾ ਮਤਲਬ ਕੱਪੜਾ ਲਈਦਾ ਸ਼ੁਰੂ ਤੋਂ।
ਸੋਹਣਾ ਵਾ। ਚਲੋ ਪਹਿਲਾਂ ਲਓ, ਰਿਟਰਨ ਦੀ ਗੱਲ ਬਾਅਦ ਚ ਕਰਾਂਗੇ।
ਚੇਂਜ ਦੀ ਕੋਈ ਪ੍ਰੋਬਲਮ ਨਹੀਂ।
ਬਾਕੀ ਵੇ ਮੇਰੀ ਗੱਲ ਸੁਣ, ਇਹ ਨਜ਼ਰ
ਆਹ ਤੇ ਗੱਲ ਹੈਗੀ ਹੈ।
ਇਹ ਮੁੰਡਾ ਕਾਫੀ ਮੰਗਣ ਡਿਆ ਪਿਆ ਆਉਂਦੇ ਆ, ਕਹਿੰਦਾ ਮੈਂ ਕਾਫੀ ਲੈ ਸਕਦਾ?
ਬੜਾ ਹਾਈ ਕਲਾਸ
ਤੂੰ ਸੈਂਡਵਿਚ ਵੀ ਲੈਣੇ ਆ?
ਮਤਲਬ ਕਿ ਇਹ ਸਾਰੇ
ਸੈਂਡਵਿਚ ਵੀ ਲੈਣੇ ਆ ਮੁੰਡੇ ਨੇ। ਯਾਰ ਮੇਰਾ ਹੈਂ?
ਲੱਗਦੀ ਕਾਫੀ। ਭੁੱਖ ਲੱਗਦੀ ਮੈਨੂੰ, ਮੈਂ ਕਾਫੀ।
ਦੋਵੇਂ ਚੀਜ਼ਾਂ ਲੈ ਲਾਂਗੇ ਆਪਾਂ, ਠੀਕ ਆ? ਆਪਾਂ ਇਹਨਾਂ ਨੂੰ ਸ਼ਾਪਿੰਗ ਕਰਨ ਦੇ, ਆਪਾਂ ਖਾਣ ਪੀਣ ਚੱਲ ਜਾਂਗੇ ਹਨਾ। ਸਾਡਾ ਤਾਂ ਰੰਗ ਵੀ ਨਹੀਂ ਸਾਫ਼ ਹੋਣ ਡਿਆ ਤੇ।
ਇਹ ਆਂਟੀ ਜੀ ਹੈਗਾ ਇਹ ਪੀਸ ਹੈ 22,490।
ਵੀਰ ਨੂੰ ਆਂਹਦੇ,
ਭਾਜੀ, ਤੁਸੀਂ ਬਾਈ ਕਰ ਲਓ ਸੂਟ।
ਭਾਜੀ, ਤੁਸੀਂ ਬਾਏ ਕਰ ਲਓ ਸੂਟ।
ਇੱਧਰ, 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 ਇੱਧਰ ਹੀ ਹੈ।
ਨਹੀਂ ਨਹੀਂ, ਬਹੁਤ ਭਰਾਵਾ ਬੜਾ ਤਕੜੀ ਚੀਜ਼ ਆ ਵੀਰ।
ਸੋਹਣਾ ਵਾ, ਭਾਬੀ ਲਈ ਬਹੁਤ ਸੋਹਣਾ ਲੱਗੂਗਾ।
ਲਓ ਜੀ।
ਲਓ ਜੀ, ਸਾਡੀ ਦੁਲਹਨ ਤਿਆਰ।
ਫੋਟੋ ਖਿੱਚ, ਫੋਟੋ ਖਿੱਚ।
ਲਿਆਓ, ਭਾਬੀ ਨੂੰ ਲਾ ਦਈਏ ਫਿਰ। ਮੰਮੀ, ਭਾਬੀ ਨੂੰ ਇੱਕ ਨਵੀਂ ਚੀਜ਼ ਹੋਰ ਕੱਢ ਮਾਰੀ ਭਰਾ ਨੇ।
ਐਕਸਰੇ ਉਕਸਰੇ ਕਰਾ ਲਿਆ, ਇਹ ਕੁਛ ਨਹੀਂ, ਫਰੈਕਚਰ ਵਗੈਰਾ ਨਹੀਂ ਕੁਛ ਵੀ ਹੋਇਆ। ਤੇ ਹੁਣ ਜਰਨੈਲ ਦੇ ਜਾਣੂ ਆ ਬਾਬੇ
ਜਿੰਨੇ ਆਣਗੇ ਨਾ, ਉਹਨੇ ਇੱਕ ਤੇ ਇੱਕ ਆਣਗੇ ਆਂਟੀ।
ਪਰ ਆਹ ਵਾਲਾ ਜ਼ਿਆਦਾ
ਹੈਲੋ।
ਆ ਸਹੀ ਆ।
ਸ਼ੁਰ ਬੋਲ।
ਫਿੱਟ ਨਹੀਂ ਹੁੰਦਾ
ਨਹੀਂ ਆਉਂਦਾ, ਬਟਨ ਨਹੀਂ ਬੰਦ ਆਉਂਦਾ।
ਇਹ ਉਹ ਇੱਥੇ ਲਾਈਕ ਇੱਥੇ ਟਾਈਟ ਹੁੰਦਾ।
ਇੱਥੋਂ ਟਾਈਟ ਹੁੰਦਾ ਵਾ। ਹਾਏ, ਹੁਣ ਫਿਰ?
ਹੁਣ ਮੈਂ ਨਵਾਂ ਲੈਣਾ।
ਉਹ ਵੀ ਆ ਗਿਆ ਫਿਰ, ਉਹ ਵੀ ਆ ਗਿਆ। ਓਏ ਹਾਂ।
ਪੁੱਲ ਕਰ।
ਪੁੱਲ ਕਿਉਂ ਕਰਨਾ ਵਾ? ਟਰਾਈ ਕਰਨਾ ਦੂਸਰਾ। ਖਲੋ ਜਾ, ਖਲੋ ਜਾ, ਖਲੋ ਜਾ। ਰੰਗ ਚੇਂਜ ਹੋ ਗਿਆ। ਖੜ ਜਾ ਹਰਜਨ।
ਲੈਂਥ ਜ਼ਿਆਦਾ ਵਾ ਨਾ ਹਲੇ ਹੋ।
ਸਰਬਾਲਾ ਤਿਆਰ ਕਰਨ ਚ ਯੁੱਧ। ਓਏ, ਮੈਂ ਕਹਿਣ ਡਿਆ।
ਪੈਂਟ ਦੇ।
ਸਰਬਾਲੇ ਦੇ ਸਾਹਮਣੇ ਕਰ। ਹਾਂ, ਥੱਕ ਗਿਆ ਵਾ ਸਰਬੋਲਾ।
ਨਾ ਯਾਰ, ਸਵੈਟ ਹੁੰਦਾ ਹੁਣ ਮੈਨੂੰ।
ਸਵੈਟ ਹੁੰਦਾ ਵਾ, ਉਹ ਤੇ ਹੋਣਾ ਹੀ ਆ, ਉਹ ਸਵੈਟ ਹੋਣਾ ਹੀ ਆ। ਹੋ ਗਈ ਸ਼ਾਪਿੰਗ? ਹੈਂ, ਸੈਂਡਵਿਚ ਨਹੀਂ ਪਾਈ ਤੁਹਾਨੂੰ?
ਨਾਲ ਪੇਟ ਪੂਜਾ ਵੀ ਹੋਣ ਡਈ ਆ।
ਪਹਿਲੇ ਪੇਟ ਪੂਜਾ, ਫਿਰ ਕੰਮ ਦੂਜਾ। ਹਲੇ ਸੂਟਾਂ ਦਾ ਕੰਮ ਚੱਲਣ ਡਿਆ ਪੂਰੇ ਜ਼ੋਰਾਂ ਤੇ। ਸਾਨੂੰ 2.5 ਘੰਟੇ ਹੋ ਗਏ ਲਾਗੇ ਬੈਠਿਆਂ ਨੂੰ, ਪਰ ਇੱਧਰ ਹਲੇ ਨਹੀਂ ਮੁੱਕੇ। ਹਲੇ ਤੇ ਵੀਰ ਹੋਣਾਂ ਨੂੰ ਆਂਦੇ ਖੋਲੀ ਤੁਰੇ ਜਾਓ। ਭਾਈ ਆ ਸੈਕਿੰਡ ਫਲੋਰ ਤੇ ਆ ਗਏ, ਹਲੇ ਤੁਹਾਡੇ ਥਰਡ ਫਲੋਰ ਤੇ ਜਾਣਾ।
ਥਰਡ ਫਲੋਰ ਕਿੱਥੇ?
ਸਾਡੀ ਭਰਾਵਾ ਮਾਸੀ ਨੂੰ ਨਹੀਂ ਪਸੰਦ ਆਉਂਦਾ ਕੋ।
ਨਹੀਂ, ਹੋ ਗਿਆ ਵਾ।
ਸੌਂ ਖਾ।
ਹੋ ਗਿਆ, ਸੌ ਨਹੀਂ ਖਾਣੀ।
ਤੀਜੇ ਕਾਊਂਟਰ ਤੇ ਆ ਗਈ ਮਾਸੀ ਸਾਡੀ। ਉਹ ਕੈਮਰਾ ਸਾਫ਼ ਕਰਦੀ ਆ।
ਨਹੀਂ, ਮੈਂ ਕਿੰਨੇ ਸਿਲੈਕਟਡ ਪੀਸ ਲਏ ਆ ਮਾਸੀ ਦੇ।
ਨਹੀਂ ਨਹੀਂ, ਬਹੁਤ ਸੋਹਣੇ ਆ, ਇਹੋ ਜਿਹੇ ਮੈਨੂੰ ਸੋਹਣੇ ਲੱਗਦੇ ਆ ਪ੍ਰਿੰਟਡ ਜੇ।
ਕ੍ਰਿਸਟਲ ਕਲਰ ਆ।
ਨਹੀਂ ਨਹੀਂ, ਮਾਸੀ ਸਾਡੀ ਵੀ ਪੂਰੀ ਆਏ ਲੈ ਕੱਜਰ।
ਦੂਜਾ।
ਉਹ ਵੇਖੀ ਪੁੱਤ, ਡਿੱਗਣ ਲੱਗਾ ਏ ਮੈਂ। ਮਾਂ, ਮਾਂ, ਤੂੰ ਲੈ ਲਿਆ ਸੂਟ? ਨਹੀਂ ਨਹੀਂ, ਜਿਹੜਾ ਅੱਗੇ ਕਹਿਣ ਨਹੀਂ।
ਮੈਂ 12,000 ਵਾਲਾ ਲੈ ਲਿਆ ਵਾ।
ਥੋੜਾ ਕਰ ਲਓ, ਸਸਤਾ ਕਰ ਲਓ।
ਹਾਂ, ਆ
ਨਹੀਂ ਨਹੀਂ ਭਰਾਵਾ, ਨਹੀਂ, ਉਹ ਸੋਹਣਾ ਸੀ ਮਾਂ, ਉਹ ਵੀ ਸੋਹਣਾ ਰੰਗ ਮਾਂ, ਸੋਹਣੇ ਆ ਰੰਗ ਯੂਨੀਕ ਜੇ।
ਰੇਟ ਪੁੱਤ ਕਿੰਨਾ ਵਾ?
ਚੱਲ ਜਦੋਂ ਹੁਣ ਚੀਜ਼ ਲੈਣੀ ਆ ਫਿਰ ਰੇਟ ਕੀ ਵੇਖਣਾ? ਜੇ ਹੁਣ ਚੀਜ਼ ਲੈਣੀ ਆ ਤੇ ਰੇਟ ਰੂਟ ਨਾ ਵੇਖ ਫਿਰ। ਭਾਜੀ, ਪਰ ਤੁਸੀਂ ਵੀ ਨਾ ਨੱਤ ਕਰਾ ਦਿਓ। ਮਾਂ, ਇੱਧਰ ਵੇਖ ਮਾਂ।
ਇਹ ਲੈ ਲਓ, ਉਹ ਤੁਹਾਡਾ ਲੈਸ ਹੋ ਜਾਏਗਾ, ਉਹ ਤੇ ਲੈਸ ਹੋ ਹੀ ਜਾਣਾ, ਉਹ ਤੁਹਾਡਾ ਲੈਸ ਹੋ ਜਾਣਾ ਹੈ, ਉਹਦੇ ਨਾਲ ਚਲੋ ਤੁਸੀਂ।
ਧੰਨ ਆ ਵੀਰ, ਤੁਸੀਂ ਡੀਲ ਕਰਦੇ ਜਿਹੜਾ ਪੂਰਾ ਪੂਰਾ ਦੇਣਾ।
ਬਸ ਫਿਰ ਆਹ ਕਰ।
ਕੀ ਚੱਕਰ ਆ?
ਕੀ ਕਰਨਾ ਏ?
ਪਜਾਮੇ ਕੁੜਤੇ ਬਥੇਰੇ ਬਣਾਏ ਆਪਾਂ। ਮੈਂ ਕਿਹਾ ਵੀ ਚੱਲ ਇਹਨੂੰ ਲੈ ਲੈ ਵਿੱਚ।
ਹਾਂ, ਰੁਕ ਜਾ ਪੁੱਤ।
ਅੱਛਾ, ਜਾਗੋ ਤੇ ਪਾਉਣਾ ਆਪਾਂ, ਠੀਕ ਆ। ਗਲੋਸੀ ਲੁੱਕ ਕਿੱਦਾਂ ਕਿ glossy, ਜਿੱਦਾਂ ਉਹਦਾ ਹੋਇਆ Glossy shiny.
glossy shiny. ਹਾਂ,
ਇਹ ਪਜਾਮੇ ਕੁੜਤੇ ਆਪਾਂ ਪਾਵਾਂਗੇ ਨਾ ਜਿੱਦਾਂ ਰਾਤ ਨੂੰ, ਉੱਤੋਂ ਦੀ ਜੈਕਟਾਂ ਪਾਈਆਂ ਹੋਣਗੀਆਂ, ਨਾਲ ਤੁਸੀਂ ਗੋਲਡ ਕਲਰ ਦੀ ਘੜੀਆਂ ਲਾਈਆਂ ਹੋਣਗੀਆਂ, ਜੇ ਤੁਸੀਂ ਕੈਂਠੇ ਪਾਏ ਹੋਣਗੇ ਤੇ ਤੁਹਾਡੇ ਕੋਲ ਸਾਰਿਆਂ ਕੋਲ ਹੈਗੀਆਂ ਵਾ ਨਾ, ਮੈਨੂੰ ਪਤਾ ਤਾਂ ਹੀ ਕਹਿ ਰਿਹਾ ਮੈਂ, ਹੈ ਨਾ ਭਾਜੀ?
ਰਾਤ ਨੂੰ ਜਾਗੋ। ਹਾਂ, ਜੇ ਕਿਸੇ ਕੋ ਨਾ ਹੋਵੇ ਗੋਲਡ ਕਲਰ ਦੀ ਤੇ।
ਸਹੀ ਲੁੱਕ ਹੋਣੀ ਆ।
ਲੈ ਲਿਆ।
ਹਾਂ,
ਇਹ ਭਾਈ ਤੁਸੀਂ ਕਿੰਨੇ ਸੈੱਟ ਆ ਵੀਰੇ?
ਚਾਰ ਸੈੱਟ ਤੇ ਹੈਗੇ ਹੀ ਆ, ਚਾਰ ਤੇ ਹੈਗੇ ਹੀ ਆ।
ਹਾਂ, ਚਾਰ ਹੈਗੇ। ਹਰ ਜਿੰਦਾ ਲਵਾਉਣਾ ਨਾਲ ਆਪਾਂ
ਹਰ ਜਨਾਂ ਦਾ ਮੈਂ ਨਹੀਂ ਪਾਉਣਾ।
ਮੈਂ ਬੋਲਣਾ।
ਪਾ ਲੈਣਾ ਵਾ।
ਨਹੀਂ ਪਾਉਂਦਾ, ਪਾਉਂਦੇ
ਨਹੀਂ ਪਾਉਂਦਾ, ਮਾਸੀ ਵੀ ਗੁੱਸੇ ਹੁੰਦੀ,
ਤੂੰ ਨਾ ਚੀਜ਼ ਵੇਖ ਕੇ ਕਹਿੰਦਾ ਤੂੰ ਪਾਉਣਾ ਹੈ ਨਹੀਂ, ਮੈਨੂੰ ਪਤਾ ਵਾ।
ਪਾਉਂਦਾ ਨਹੀਂਗਾ।
ਨਹੀਂ, ਹੱਥ ਨਹੀਂ ਕਰਾਉਣੀ ਇਹ। ਹੱਥਾਂ ਨੂੰ ਨਹੀਂ ਕਰਨੀ।
ਆ ਸਿਰਾ ਲਾਇਆ ਪਿਆ ਏ ਪੱਗਾਂ ਬੰਨ੍ਹ ਬੰਨ੍ਹ ਕੇ।
ਪਾ ਲੂਗਾ ਓਏ, ਚੱਲ ਲੈ ਬਣਾ ਲੈ। ਇਹ ਲਈ 3 ਮੀਟਰ ਚ ਬਣ ਜੂਗਾ ਲੱਗਦਾ।
ਆ ਮੇਰਾ ਵੀ ਸ਼ੌਂਕ ਐ ਇਦਾਂ ਦੁਕਾਨ ਖੋਲੀ ਹੋਵੇ ਤੇ ਐਦਾਂ ਬੰਨ੍ਹ ਬੰਨ੍ਹ ਰੱਖੀਆਂ ਹੋਣ ਤੇ ਪੱਗਾਂ ਦੀ ਕਰਾ ਦੇ ਅੱਤ ਬੰਦਾ। ਹਰ ਸਟਾਈਲ ਪੇਚਾਂ ਵਾਲੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ ਭਾਊ ਜੀ, ਕੀ ਹਾਲ ਚਾਲ? ਚੜ੍ਹਦੀ ਕਲਾ, ਸਾਰੇ ਵੀਰ ਭਾਈ ਚੜ੍ਹਦੀ ਕਲਾ ਚ ਹੋਣਗੇ, ਹੋਪ ਆਪਾਂ ਉਮੀਦ ਕਰਦੇ ਹਾਂ। ਆਪਾਂ ਨਿਕਲੇ ਸ਼ਾਪਿੰਗ ਤੇ ਵੀਰ ਜੀ, ਗਲੋਸੀ ਗਲੋਸੀ ਕਲਰ ਦੇ ਆਪਾਂ ਬਣਾ ਲਏ ਆ ਪਜਾਮੇ ਕੁੜਤੇ। ਤੂੰ ਦੱਸ ਉਹਨਾਂ ਨੂੰ ਅੱਗੇ ਨੈਕਸਟ।
ਜੀ, ਮੇਰੇ ਫੋਨ ਦਾ ਝੱਗਾ ਵੀ ਉੱਡ ਗਿਆ, ਇਹ ਝੱਗਾ ਪਾਉਣਾ ਪੈਣਾ ਇਹਨੂੰ ਨਵਾਂ।
ਜਿੱਦਾਂ ਝੱਗੇ ਹੀ ਪਾਲੇ ਆਪਣੇ ਆਪ ਨੂੰ, ਪਾਲਣੇ ਫੋਨਾਂ ਨੂੰ।
ਇਦਾਂ ਹੀ ਫੋਨਾਂ ਨੂੰ।
ਤੇ ਪੈਸੇ ਕੀ ਕਮੀ ਨਹੀਂ ਹੈ।
ਪੈਸੇ ਕੀ ਕਮੀ ਆ, ਹੁਣ ਜਿਸ ਹਿਸਾਬ ਨਾਲ ਸ਼ਾਪਿੰਗ ਹੋਣ ਡਈ ਆ ਨਾ, ਇਹਨਾਂ ਕਮੀ ਲਿਆ ਦੇਣੀ ਆ।
ਦੁਕਾਨੇ ਆਈਦਾ ਤੇ ਘਰ ਦੇ ਪੈਸੇ ਦਿੰਦੇ ਨਾ, ਇਦਾਂ ਲੱਗਦਾ ਪੈਸੇ ਕਮੀ ਨਹੀਂ ਹੈ। ਜਦੋਂ ਜੇਬ 'ਚ ਜਾਂਦੇ ਨਾ, ਪਤਾ ਉਦੋਂ ਲੱਗਦਾ ਵਾ।
ਜਦੋਂ ਕਮਾਈ ਕਰੀਏ।
ਤੇ ਪੈਸੇ ਦੀ ਕੀਮਤ ਬੜੀ ਹੈ, ਰੁਪਈਏ ਦੀ ਕੀਮਤ ਬਹੁਤ ਵਾ, ਸਮਝਣੀ ਚਾਹੀਦੀ ਹੈ। ਅੱਛਾ, ਆਪਾਂ ਇਮੋਸ਼ਨਲ ਨਹੀਂ ਹੋਣਾ, ਇਸ ਵਕਤ ਪੈਸੇ ਕੀ ਕਮੀ ਨਹੀਂ ਹੈ। ਆਸਟ੍ਰੇਲੀਆ ਆਡੇ ਆਡੇ, ਭਾਵੇਂ ਅਮਰੀਕਾ ਆਡੇ, ਵਾਹਿਗੁਰੂ ਕਿਰਪਾ ਕਰੇ।
ਕਿਰਪਾ ਕਰੇ, ਚੜ੍ਹਦੀ ਕਲਾ ਕਰੇ।
ਅੱਛਾ।
ਤੇ ਮਾਤਾ ਸ਼੍ਰੀ ਹੋਣੀ ਫੋਰਥ ਫਲੋਰ ਤੇ ਆ ਗਏ ਹੁਣ।
ਅੱਛਾ, ਨਾਲੇ ਪੈਸੇ ਬਹੁਤ ਹੁੰਦੇ ਸਾਰਿਆਂ ਕੋਲ, ਸਾਰੀ ਦੁਨੀਆ ਕੋਲ ਪੈਸਾ ਬੜਾ, ਪਰ ਕੋਈ ਜਿਹੜਾ ਵਾ ਉਹ ਖੁੱਲ੍ਹ ਕੇ ਨਹੀਂ ਆਉਂਦਾ ਸਾਹਮਣੇ। ਆਪਾਂ ਐਂ ਕਰਕੇ ਆਈਦਾ ਵੀ ਦੁਨੀਆ ਵਰਗੇ ਆ ਤੇ ਦੁਨੀਆ ਨੂੰ ਦੁਨੀਆ ਵਰਗਾ ਬਣ ਕੇ ਵਿਖਾਈਏ।
ਬਣ ਕੇ।
ਸਿੱਧੀ ਜਿਹੀ ਗੱਲ ਆ। ਤੇ ਪੈਸੇ ਕੀ ਕਮੀ ਨਹੀਂ ਹੈ। ਸਾਡੇ ਵੀਰ ਦਾ ਵਿਆਹ ਤੇ ਸਾਨੂੰ ਗੋਡੇ ਗੋਡੇ ਆੜੀ ਦੇ ਵਿਆਹ ਮੈਂ ਸਪੈਸ਼ਲ ਆਇਆ ਵਾਂ, ਉਦਾਂ ਭਾਵੇਂ ਮੈਂ ਨਾ ਨਾ, ਕਰਜ਼ਾ ਬੜਾ ਮੇਰੇ ਸਿਰ, ਪਰ ਪੈਸੇ ਕੀ ਕਮੀ ਨਹੀਂ ਹੈ।
ਚਾਅ। ਪੈਸੇ ਕੀ ਕਮੀ ਨਹੀਂ ਸਾਡੇ ਕੋਲ।
ਐਂਡ ਪ੍ਰੀਤ ਹੋਈ ਪਈ ਹੈ।
ਕਰਜ਼ਾ ਬੜਾ ਵਾ, ਪਰ ਪੈਸੇ ਦੀ ਕਮੀ ਨਹੀਂ ਹੈ।
ਕਰਜ਼ਾ ਬਹੁਤ,
ਤੇ ਹੁਣ ਮਾਤਾ ਹੋਣੀ ਪੂਰੇ ਡਟੇ ਪਏ ਆ। ਤੇ ਮੈਨੂੰ ਲੱਗਦਾ ਆਪਾਂ ਨੂੰ ਹੋ ਗਏ 2.5-3 ਘੰਟੇ।
ਅਸੀਂ ਜਾਮੇ ਕੁੜਤੇ ਬਣਾ ਲਏ ਜਾਗੋ ਲਈ, ਗਲੋਸੀ ਵਾਲੇ, ਆਏ ਹਾਏ।
ਭਰਾਵਾ ਸੱਚ ਮੈਂ ਬਣਾਉਣ ਲੱਗਾ, ਮੈਨੂੰ ਡੱਕ ਦਿੱਤਾ ਗਿਆ।
ਅੱਛਾ, ਮੇਰੀ ਗੱਲ ਸੁਣ, ਕਹਿੰਦੇ ਹੁੰਦੇ ਵੀ ਜਿਹੜਾ ਮੁੰਡਾ ਵਿਆਹ ਵਾਲਾ ਹੁੰਦਾ, ਉਹਨੂੰ ਕਾਲਾ ਕੱਪੜਾ ਨਹੀਂ ਪਾਈਦਾ।
ਏਦਾਂ ਕਿਉਂ ਯਾਰ? ਦਾੜ੍ਹੀ ਕਾਲੀ, ਅੱਖਾਂ ਕਾਲੀਆਂ, ਭਰਵੱਟੇ ਕਾਲੇ, ਝਿਮਣੀਆਂ ਕਾਲੀਆਂ, ਵਾਲ ਕਾਲੇ।
ਤੂੰ ਸ਼ੁਕਰ ਕਰ ਵਾਹਿਗੁਰੂ ਦਾ ਵੀ ਤੈਨੂੰ ਨਾਲ ਆਉਣ ਦਿੱਤਾ ਵਾ। ਜਦੋਂ ਬੰਦਾ ਵਿਆਹ ਹੁੰਦਾ ਨਾ, ਤੇ ਬੰਦਾ ਬੱਝ ਜਾਂਦਾ ਸਾਏ, ਤੇ ਬੰਦੇ ਨੇ ਫਿਰ ਨਾਲ ਨਹੀਂ ਆਉਣਾ ਹੁੰਦਾ। ਇਹ ਤੇ ਸਿਰਫ ਤੈਨੂੰ ਘਰ ਦੇ ਲਈ ਫਿਰਦੇ ਜਾਂ ਅਸੀਂ ਲਈ ਫਿਰਦੇ, ਸਾਡੇ ਆਸਰੇ ਹੀ ਆ ਵੀ ਬੱਟ ਤੇ ਮੋਨੂ ਨਾਲ ਵਾ। ਸਹੀ ਆ।
ਦੋ ਸ਼ੇਰ ਨਾਲ ਵਾ।
ਤੇ ਹਲੇ ਆਪਣਾ ਉਹ ਨਹੀਂ ਹੈਗਾ, ਬਲਜਿੰਦਰ ਸਿੰਘ, ਮੰਗਲ ਸਿੰਘ ਆਪਣੇ ਨਾਲ ਹੈ ਨਹੀਂ ਆ, ਤੈਨੂੰ ਉਹਨਾਂ ਕਹਿਣਾ ਘਰੇ ਰਹਿ, ਇਹ ਆਪੇ ਕਰ ਲੈਣਾ ਸਾਰਾ ਕੁਝ।
ਗੁਰੂਆ ਦਾ ਸੱਚ ਹੀ ਆ।
ਮੰਗਲ ਸਿੰਘ, ਬਲਜਿੰਦਰ ਸਿੰਘ, ਤੁਹਾਡੀ ਵੇਟ ਆਪਾਂ ਪੂਰੇ ਕਰਨੇ, ਇੰਤਜ਼ਾਰ ਪੂਰਾ ਰੀਝਾਂ ਤੁਹਾਡੇ ਲਈ ਸੈਟਅਪ ਪੂਰੇ ਲੱਗੇ ਆ।
ਹਲੇ ਸ਼ਮਸ਼ੇਰ ਸਿੰਘ। ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ, ਇਹ ਤੇ ਤੂੰ ਮੈਨੂੰ ਨਾਂਹ ਕਰ ਦਿੱਤੀ ਨਾ ਜਿਹੜੀ, ਉਹ ਨਾਂਹ ਦੇ ਚੱਕਰ 'ਚ ਆਪਾਂ ਤੇਰਾ ਨਾਂ ਨਹੀਂ ਲਿਆ। ਮਨ ਛੱਡਿਆ ਕਿ ਨਹੀਂ ਰਾਜਾ?
ਇੱਧਰ ਮਾਤਾ ਹੋਣੀ ਡਟੇ ਹੁਣ। ਮੰਮੀ, ਮੈਨੂੰ ਇਹ ਦੱਸ, ਮੈਂ ਕਿਉਂ ਨਹੀਂ ਕੁੜਤਾ ਪਜਾਮਾ ਲੈ ਸਕਦਾ ਕਾਲਾ?
ਨਹੀਂ, ਮੈਂ ਤਾਂ ਉਦਾਂ ਕਹਿਣ ਡਈ।
ਓਏ, ਉਦਾਂ ਕਹਿਣ ਡਈ ਆ। ਮੇਰੀ ਇਹ ਮਾਏ, ਮਾਏ, ਇਹ ਮਾਏ, ਐਨ ਮੂੰਹ ਕਰ।
ਵਾਈਟ ਡੈਡੀ ਤੇਰੇ ਲਈ ਵਧੀਆ।
ਡੈਡੀ ਲਈ ਲੈ ਲਾ।
ਹੈਂ?
ਆਹ ਦੋਵੇਂ ਭੈਣਾਂ ਡਟੀਆਂ ਹੀ ਆ, ਇੱਕ ਆਹ ਤੇ ਇੱਕ ਆਹ। ਇਹਨਾਂ ਨੇ ਅੱਤ ਕਰਾ ਛੱਡੀ ਅੱਜ ਵੀਰ ਮੇਰਿਓ।
ਆਹੋ, ਉਹਨੂੰ ਏਦਾਂ ਥੋੜੀ ਚਾਹੀਦਾ, ਉਹਨੂੰ ਛੱਡ ਕੇ ਚੱਲ
ਨਹੀਂ, ਨਹੀਂ, ਉਹਨੂੰ ਨਹੀਂ ਪਤਾ।
ਹਾਏ ਵਿਚਾਰੀ ਨਿਆਣੀ ਕੱਲੀ ਰਹਿ ਗਈ।
ਤੁਸੀਂ ਤਾਂ ਅਸੀਂ ਆਪ ਤੁਹਾਨੂੰ ਹੁਣ ਵੇਖਿਆ।
ਅਸੀਂ ਤੁਹਾਨੂੰ ਉੱਤੇ ਲੱਭਣ ਗਏ, ਤੁਸੀਂ ਤਾਂ ਛੱਡ ਕੇ ਹੀ ਸਾਨੂੰ ਆ ਗਏ।
ਜਰਾ ਕੋਈ ਗੱਲ ਵਾ, ਗੋਲ ਗੱਪੇ, ਗੋਲ ਗੱਪੇ ਖਾਣੇ।
ਗੋਲ ਗੱਪੇ ਖਾਣ ਗਈਆਂ ਵਾ।
ਕਰਕੇ ਲੜਾਈ ਹੁੰਦੀ ਹੈ।
ਲੜਾਈ ਹੋ ਗਈ ਜੀ ਵੀਰ ਮੇਰਿਓ। ਆ ਪੱਗਾਂ ਕਿੱਡੀਆਂ ਵਧੀਆ ਜਿਹੀਆਂ ਬੰਨ੍ਹੀਆਂ ਨਾ।
ਨਹੀਂ, ਆ ਹਵਾ ਤੇ ਬੁੱਲਿਆ, ਹਵਾ ਕਿਤੇ ਉੱਡਦਾ ਜੇ ਕਿਤੇ ਬੁੱਲਿਆ।
ਬਾਜ਼ਾਰ 'ਚ ਜਾਣਾ ਪੈਣਾ ਰਹਿ।
ਨਹੀਂ, ਬਾਜ਼ਾਰ ਥੋੜੀ ਆ।
ਮੁੰਡਿਆਂ ਨੂੰ ਲੱਗ ਗਈ ਭੁੱਖ। ਹੁਣੇ ਸੈਂਡਵਿਚਾਂ ਨੂੰ ਵੱਟ ਦੇ ਕੇ ਹਟੇ ਤੇ ਹੁਣ ਬਰਗਰ ਫੜ ਲਏ ਹੈ। ਓਏ ਅਰਜਨ, ਹੋਰ
ਅੱਧਾ ਤੈਨੂੰ ਤਾਂ ਦਿੱਤਾ, ਤੂੰ ਇੱਕ ਹੋਰ ਲੈ ਕੇ ਦੇਵੇਂ ਮੈਨੂੰ।
ਇਹ ਇੱਧਰ ਲੈ, ਇੱਕ ਹੋਰ ਆ ਗਿਆ ਵਿੱਚ ਹੀ।
ਗੱਲ ਸੁਣ, ਉਹ ਕਹਿੰਦਾ ਵੀ ਅੱਧਾ ਤੇ ਅੱਧਾ ਮੈਂ ਤੈਨੂੰ ਤਾਂ ਦਿੱਤਾ ਬਰਗਰ, ਤੂੰ ਇੱਕ ਮੈਨੂੰ ਲੈ ਕੇ ਦੇਵੇਂ ਨਵਾਂ।
ਐਕਸਟਰਾ।
ਆਹੋ।
ਮਤਲਬ ਚਾਰਜ ਉਹ ਲੱਗ ਗਿਆ ਵਾ, ਝੁੰਗਾ ਲੱਗ ਗਿਆ ਤੈਨੂੰ।
ਇੱਕੋ ਸਾਡਾ ਲੱਖ ਵਰਗਾ ਪੁੱਤ ਰੱਬ ਨੇ ਦਿੱਤਾ ਇੱਕ, ਵਾਹਿਗੁਰੂ ਦੀ ਕਿਰਪਾ ਨਾਲ। ਜੋ ਤੂੰ ਕਹੇਗਾ ਉਹ ਹੋਊਗਾ।
ਜਿੱਦਾਂ ਕਹੇਗਾ।
ਪਾਣੀ ਤੇ ਲੀਕ ਵੱਜਦੀ, ਸਮਝ ਲਾ ਵੱਜਦੀ ਆ।
ਵੱਜਦੀ ਆ।
ਜ਼ਿੰਦਗੀ ਬਰਬਾਦ ਕਰਨਾ ਜੇ ਤੇ ਆਹ ਤੂੰ ਲਿਬੜਨ ਵਾਲਾ ਤੇ ਆਏ ਹੋ। ਆਹ ਵੇਖ ਲਾ। ਬਰਗਰ ਕਿੰਨਾ ਰੋਜ਼, ਮੈਨੂੰ ਇਹੋ ਬਰਗਰ ਕਿੰਨਾ ਰੋਜ਼।
ਸ਼ਾਪਿੰਗ, ਸ਼ਾਪਿੰਗ ਤੇ ਸ਼ਾਪਿੰਗ। ਬੀਬੀਆਂ ਨਾਲ ਸ਼ਾਪਿੰਗ ਕਰਨੀ ਨਹੀਂ ਸੌਖੀ। ਭਾਊ, ਪਹਿਲਾਂ ਤੇ ਰਾਹ ਦੇ ਵਿੱਚ ਇਹਨਾਂ ਨੂੰ ਡਿਸਾਈਡ ਕਰਨਾ ਔਖਾ ਹੁੰਦਾ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ, ਹੈਨਾ? ਤੇ ਬਾਅਦ ਵਿੱਚ
ਬਟਾਲੇ ਜਾਂਦੇ ਜਾਂਦੇ ਅਸੀਂ ਮਹਿਤੇ ਖਲੋ ਗਏ ਆ।
ਬਾਅਦ ਵਿੱਚ ਇੱਥੇ ਆ ਕੇ ਸੂਟ ਡਿਸਾਈਡ ਕਰਨਾ, ਉਹ ਉਸ ਤੋਂ ਵੀ ਜ਼ਿਆਦਾ ਔਖਾ ਕੰਮ।
ਤੇ ਜਿਨ੍ਹਾਂ ਦੀਆਂ ਵਹੁਟੀਆਂ ਨਾ, ਉਹਨਾਂ ਨੂੰ ਹੀ ਪਤਾ ਕਿ ਕਿੱਦਾਂ ਡਿਸਾਈਡ ਕਰਾਈਦਾ ਵਾ।
ਅਮਨ ਕੀ ਕਹਿਣ ਡਿਆ ਵਾ? ਓ ਸ਼ਿਟ।
ਵਿਆਹ ਇੱਕ ਇਹੋ ਜਿਹੀ ਚੀਜ਼ ਆ ਵੀ ਨਾ ਜਿਹੜਾ
ਅਮਨ ਔਖਾ ਹੋ ਗਿਆ। ਅਮਨ, note down. I am with you, note down. ਗਿਣ ਗਿਣ ਕੇ ਬਦਲੇ ਲੈਣੇ। ਓਏ, ਮੇਰੀ ਸੁਣ ਲੈ ਗੱਲ, ਗਿਣ ਗਿਣ ਕੇ ਬਦਲੇ ਲੈਣੇ ਆ ਤੈਂ।
ਅਸੀਂ ਕਿਹੜਾ ਕੋਈ ਮਾੜਾ ਚੰਗਾ ਕਿਹਾ ਕਿ
ਜਦੋਂ ਰਾਤ ਆਇਆ
ਗਿਣ ਗਿਣ ਕੇ ਬਦਲੇ ਲੈਣੇ ਲੱਲੇ, ਇਹ ਕਿਹੜਾ ਮਾੜਾ ਚੰਗਾ ਕਿਹਾ ਕਿ? ਉਹਦਾ ਡਰਦਾ ਇਹੋ ਕਹਿੰਦਾ ਮੈਂ।
ਭਰਾਵਾ ਉੱਥੇ।
ਭਰਾਵਾ, 20-20 ਕਿਲੋ ਦੇ ਇਹ ਕਿੱਦਾਂ ਪਾ ਲੈਂਦੀਆਂ ਕੁੜੀਆਂ? ਤੁਹਾਡਾ ਭਲਾ ਹੋ ਜੇ ਨਹੀਂ।
ਅੱਛਾ, ਇਹ ਸਿੰਗਲ।
ਲਹਿੰਗਾ ਨਾਲ ਇਹਦਾ ਚੋਲੀ ਬਣੀ।
ਵੀਰ, ਕਿੰਨੇ ਕਿਲੋ ਦਾ ਹੋਊ? ਮਰ ਨਾ ਜਾਈਂ ਥੱਲੇ ਆ ਕੇ। ਤੁਹਾਡਾ ਭਲਾ ਹੋ ਜੇ ਨਹੀਂ।
ਸੇਮ ਉਦਾਂ ਹੀ ਚੀਜ਼ ਬਣੀ ਹੈ।
ਤੈਨੂੰ ਮੈਂ ਦੱਸਾਂ, ਤੂੰ ਮਰ ਨਾ ਜਾਈਂ, ਰਹਿਣ ਦੇ।
ਟੋਕਰੀਆਂ ਆ ਗਈਆਂ, ਹੁਣ ਲੈ ਕੇ ਜਾਣੇ ਪੈਣੇ ਆ।
ਆ ਮਾਸੀ ਸੇਮ ਨਹੀਂ ਹੋ ਗਏ?
ਹਾਂ, ਇਹ ਦੇਣ ਲੈਣ ਵਾਲੇ ਆ ਨਾ, ਦੇਣ ਲੈਣ ਵਾਸਤੇ ਆ। ਆ ਵਾਲਾ ਕੀ ਕਰੂਗਾ?
ਸੀਰੀਅਸਲੀ ਮੰਮੀ, ਹਾਲੇ ਇੱਕ ਹੋਰ ਆ ਗਈ ਉਹ।
ਜਿੰਨੇ ਥੱਲੇ ਲੈ ਕੇ ਪਹਿਲਾਂ ਲਿਆਏ ਨਾ, ਉਹ ਤੋਂ ਵੱਧ ਲਊਗਾ ਇੰਨਾ। ਲੋ ਜਾ ਮਾਸੀ ਨੂੰ ਹੁਣ ਕਰਾ ਦਈਏ ਇੱਥੋਂ, ਥੋੜਾ ਹੀ ਕੰਮ ਹੈ ਨਾ।
ਟੋਕਰੀਆਂ ਖਾਲੀ ਕਰਤੀਆਂ।
ਯਾਰ, ਇਹਦੇ ਮੁੱਕਣ ਨਹੀਂ ਡਿਆ ਹਿਸਾਬ ਕਿਤਾਬ, ਰਾਤ ਪੈ ਗਈ ਆ।
ਹਨੇਰਾ ਹੋ ਗਿਆ ਪੂਰਾ।
ਗੋਬਿੰਦਰ ਲਈ ਲਿਆ।
ਹਲੇ ਵੀਰ, ਟੋਕਰੀ ਪਿੱਛੇ ਪਈ ਆ। ਨਹੀਂ ਨਹੀਂ, ਅੱਛਾ, ਉਹ ਸਿਲੈਕਟਡ ਵਾ ਤੇ ਠੀਕ ਆ ਵੀਰ ਮੇਰਾ।
ਤੂੰ ਆਪਣੀ ਦੋ ਕਿ ਮੇਰੇ ਕੱਢ ਲਿਆਉਣਾ ਬੜੀ ਫਤਿਹ।
ਇਹ ਬੁੱਢੀ ਨੇ ਤਾਂ ਪਸੰਦ ਕਰ ਲਿਆ ਵੀ ਇੱਕ
ਇੱਕ ਮੈਨੂੰ ਫੜਾਤੀ।
ਮਾਤਾ ਨੂੰ ਮਾਤਾ ਆਂਦੀ ਕੂਪਨ ਦੋ, ਕੀ ਪਤਾ ਉਹ ਸਕੂਟਰੀ ਨਿਕਲ ਆਵੇ।
ਹਾਂਜੀ।
ਇਹ ਗੁਰਜੰਟ ਸਿੰਘ, ਗੁਰਜੰਟ ਸਿੰਘ, ਚਲੋ ਅੱਗੇ ਵੀਰ ਜੀ।
ਭਾਈ ਨਿਕਲਿਆ ਕੂਪਨ, ਨਿਕਲਿਆ।
ਨਿਕਲਦੀ ਆ ਹਲੇ ਬਣਾਉਣ ਡਏ ਆ।
ਆ ਤੇਰੇ ਨਾਂ ਤੇ ਆ।
ਮੇਰੇ ਨਾਮ ਤੇ ਕਿਹੜੀ ਆ?
ਇਹ ਬੱਬੀ ਕੇ ਆਪਣੇ ਤੇ ਜੇ ਪੈਣੇ ਆ।
ਵੇਖੋ ਵੇਖੋ।
ਅੱਛਾ, ਆ ਵੀ ਗੁਰਜੰਟ ਸਿੰਘ ਵਾ।
ਗੁਰਜੰਟ ਸਿੰਘ ਜੇ ਇੱਧਰ ਕਰੀ ਸਕੂਟਰੀ ਨਿਕਲ ਆਵੇ, ਪੱਖੇ ਨਿਕਲ ਵੀਰ, ਖੋਲੀ ਭਲਾ, ਖੋਲੀ ਖੋਲੀ।
ਇਹ ਕੀ ਆ?
ਆ ਵੀ ਗੁਰਜੰਟ ਸਿੰਘ ਆ।
ਅੱਛਾ ਅੱਛਾ।
ਆਪਣੇ।
ਹਲੇ ਨਾ ਸਕੂਟਰੀ ਦਿੱਤੀ ਨਾ ਪਈ ਯਾਰ ਕਰੀ। ਆ ਵੀ ਗੁਰਜੰਟ ਸਿੰਘ ਆ। I am Gurjant Singh.
ਓਏ ਨਾ ਕਰ, ਤੂੰ ਫੋਨ ਛਡਾ ਦੇਣਾ ਕੰਜਰਾ।
ਹਲੇ ਨਾ ਸਕੂਟੀ ਨਾ ਨਾ ਦਿੱਤੀ, ਮਾੜੀ ਗੱਲ ਆ। ਕਿਸ਼ਤਾਂ ਤੇ ਦੇ ਦਿਓ ਭਾਜੀ।
ਕਿਸ਼ਤਾਂ ਤੇ ਉਹਨਾਂ ਲੋਣੇ ਲੈ ਜਾਵਾਂਗੇ।
ਕਿਸ਼ਤਾਂ ਤੇ ਲੈ ਜਾਂਗੇ ਭਾਜੀ। ਭਾਈ ਸਾਡੇ ਚਲਾਉਂਦਾ ਕੋਈ ਨਹੀਂ, ਤੁਹਾਨੂੰ ਵਾਪਸ ਕਰ ਦੇਣੀ ਜੀ ਮਿਲ ਗਈ।
ਚਲੋ।
ਤੂੰ ਰਹਿਣ ਦੇ, ਤੂੰ ਆਉਣਾ ਵਾ।
ਹੋਰ ਕੂਪਨ ਪਾਉਣਾ ਕਿ ਇਹਨੇ ਲੈਣੇ?
ਜੀ ਆਪਣਾ ਹੋ ਗਈ ਜੀ ਸ਼ਾਪਿੰਗ ਜੀ ਡਨ। ਦੁਪਹਿਰ ਦੇ ਆਏ ਆ 12 ਵਜੇ ਤੇ ਹੁਣ ਵੱਜ ਗਿਆ ਰਾਤ ਦੇ 8। ਤੇ ਹਨੇਰਾ ਬਾਹਰ ਵੇਖੋ ਪੂਰਾ ਫੁੱਲ, ਬੜਾ ਫੁੱਲ ਕਰ ਦਿੱਤਾ। ਤੇ ਉਧਰ ਕੰਮ ਹਲੇ ਵੀ ਚੱਲਣ ਡਿਆ ਵਾ। ਇੱਧਰ ਫੋਟੋਗ੍ਰਾਫੀ ਚੱਲਣ ਡਈ ਆ, ਇੱਧਰ ਫੋਟੋਗ੍ਰਾਫੀ ਚੱਲਣ ਡਈ ਆ ਤੇ ਇੱਧਰ ਬਿੱਲ ਹੋਣ ਡਿਆ।
ਆ ਲਿੱਸੀ ਦੂਜੀ।
ਮਾਤਾ ਸ਼੍ਰੀ, ਮਦਰ, ਰਹਿਣ ਵੀ ਦੋਗੇ ਕੋਈ ਖਾਤੇ 'ਚ? ਹਲੇ ਤੇ ਕੰਮ ਸਟਾਰਟ ਹੀ ਹੋਇਆ।
ਅਜੇ ਵਿਆਹ ਸ਼ੁਰੂ ਨਹੀਂ ਹੋਇਆ ਤੇ।
ਚਲੋ, ਸ਼ਾਪਿੰਗ ਗਈ ਆ ਉਹ।
ਹਾਂਜੀ, ਕੀਤਾ ਨਾ, ਤੈਨੂੰ ਓਕੇ ਆ ਨਾ ਕੋਈ?
ਕੂਪਨ ਤਿਆਰ ਹੋ ਰਹੇ ਆ।
ਚਲੋ ਭਾਜੀ, ਹੋਰ ਭਾਜੀ, ਇਹ ਜੀ ਆਪਾਂ ਨੂੰ ਨਾ, ਆਪਾਂ ਇੱਥੋਂ ਕੀਤੀ ਸ਼ਾਪਿੰਗ ਤੇ ਭਾਜੀ ਹੁਣਾਂ ਵੱਲੋਂ ਨਾ ਇੱਕ ਕੂਪਨ ਪਾਏ ਜਾਂਦੇ ਆ ਤੇ ਆਪਾਂ ਅਕੋਰਡਿੰਗ ਟੂ ਸ਼ਾਪਿੰਗ ਦੇ ਆਪਣੇ ਕਿੰਨੇ ਬਣੇ ਭਾਈ? 17 ਬਣੇ ਕੂਪਨ ਸਾਡੇ। ਤੇ ਹੁਣ ਭਾਜੀ ਹੁਣਾਂ ਨੂੰ ਮੈਂ ਫਿਲ ਕਰ ਕਰਕੇ ਦੇਣ ਡਿਆ ਆਪਣੇ ਨਾਮ ਦੇ। ਤੇ ਕਿਸਮਤ ਵੇਖੋ, ਅੱਜ ਤੱਕ ਤਾਂ ਹੁੰਦਾ ਵੈਸੇ ਹੋਈ ਨਹੀਂ ਗੀ ਇੱਥੇ, ਸ਼ਾਇਦ ਹੋ ਜੇ, ਬਾਕੀ ਰੱਬ ਰਾਖਾ।
17 ਕੂਪਨ ਹੀ। ਹੁਣ ਭਾਈ ਹੁਣਾਂ ਨੇ ਨਾ ਆਪਣੀ ਵੀਡੀਓ ਬਣਾਉਣੀ, ਆਪਾਂ ਇਹਦੇ ਵਿੱਚ ਬਕਟ 'ਚ ਪਾਉਣੇ ਆ ਤੇ ਨਿਕਲਣੇ ਕਦੋਂ ਭਾਈ?
ਲੋਹੜੀ ਤੋਂ ਬਾਅਦ।
ਲੋਹੜੀ ਤੋਂ ਬਾਅਦ ਨਿਕਲਣਾ।
ਇੱਕ 21 ਜਨਵਰੀ, 21।
ਹੋਪ ਸੋ ਸ਼ਾਇਦ। ਪਰ ਸਾਡੀ ਅੱਜ ਤੱਕ ਪ੍ਰੈਸ ਹੀ ਨਿਕਲੀ ਹੈ।
ਜੇ ਸੋਚੋ ਪ੍ਰੈਸੇ ਪੰਜ ਨਿਕਲ ਆਉਣ।
ਭਾਈ ਉਹਦਾ ਬਿੱਲ ਹੀ ਲਿਆਉਣਾ, ਕੋਈ ਫਾਇਦਾ ਨਹੀਂ।
ਨਹੀਂ, ਨੈਗੇਟਿਵ ਨਹੀਂ ਸੋਚਣਾ ਚਾਹੀਦਾ, ਪੋਜ਼ਿਟਿਵ ਸੋਚਣਾ ਚਾਹੀਦਾ।
ਜੇ ਸਕੂਟਰੀ ਨਿਕਲਾਂਗੇ ਅਸੀਂ, ਸਾਡੀ ਮੰਮੀ ਚਲਾ ਕੇ ਕੱਢੂਗੀ।
ਤੇ
ਮੰਮੀ ਚਲਾ ਕੇ।
ਨਹੀਂ, ਮੈਨੂੰ ਅਜੇ ਭਰਾਵਾ, ਮੈਂ ਨੌ ਦੀਆਂ ਬੱਕਰੀਆਂ ਖਾ ਲਈਆਂ।
1, 2, 3, 4, 5, 6, 7, 8, 9, 10, 11, 12 ਤੇ ਬਾਕੀ ਪੰਜ ਪਹਿਲਾਂ ਪੈ ਚੁੱਕੇ ਆ। 17 ਕੂਪਨ ਹੀ ਆਪਣੇ ਓਵਰਆਲ ਹੋ ਚੁੱਕੇ ਆ। ਹੁਣ ਭਾਈ ਥੋੜਾ ਬਹੁਤ ਕਰ ਦਿਓ ਕੁਛ। ਚਲੋ ਲਿਆਓ। ਆਪਣੀ ਗਈ ਜੀ ਸ਼ਾਪਿੰਗ ਹੋ, ਹੁਣ ਚੱਲੇ ਆ ਘਰ ਨੂੰ। ਹਨੇਰਾ ਬਹੁਤ ਹੋ ਗਿਆ ਤੇ ਘਰੋਂ ਵੀ ਪੈਣੀਆਂ ਗਾਲਾਂ ਪਿਤਾ ਸ਼੍ਰੀ ਕੋਲੋਂ। ਐ ਮਾਸੀ ਆ, ਮਾਸੀ ਸਾਡੀ ਨੇ ਬਹੁਤ ਲੇਟ ਕੀਤਾ ਜੀ। ਆ ਸਾਡੀ ਮਾਸੀ ਨਾ।
ਮੰਮੀ ਨੇ ਕੀਤਾ।
ਚਲੋ ਠੀਕ ਹੈ ਜੀ, ਬਾਏ ਬਾਏ, ਮਿਲਦੇ ਆ ਅਗਲੇ ਵਲੌਗ ਦੇ ਵਿੱਚ।